ਜਦੋਂ ਤਖਤ ਤੇ ਬੈਠਾ ਹਾਕਮ ਬੋਲਾ ਹੋ ਜਾਵੇ, ਫਿਰ ਲੋਕ ਨਾ ਬੋਲਣ, ਹੱਥ ਫੜੀਆਂ ਤਲਵਾਰਾਂ ਬੋਲਦੀਆਂ। ਸਾਥੀਓ, ਚਾਰ ਸਾਲਾਂ 'ਚ ਆਪਾਂ ਵੇਖ ਲਿਆ, ਵੱਡੇ ਵੱਡੇ ਸੁਪਨੇ ਵਿਖਾ ਕੇ, ਲਾਰੇ ਵਿਖਾ ਕੇ, ਇੱਕ ਵਾਰ ਸੱਤਾ ਤੇ ਬੈਠ ਕੇ ਸਾਨੂੰ ਇਸ ਗੱਲ ਦਾ ਭੁਲੇਖਾ ਰਹਿ ਗਿਆ ਕਿ ਭਗਤ ਸਿੰਘ ਦੀ ਪੱਗ ਵਰਗਾ ਸੋਚ ਵੀ ਭਗਤ ਸਿੰਘ ਵਾਲੀ ਵਾਲਾ ਹੋ ਸਕਦਾ ਹੈ। ਅਸੀਂ ਧੋਖਾ ਖਾ ਗਏ, ਬਹੁਤੇ ਲੋਕ ਖਾ ਗਏ। ਤੁਸੀਂ ਵੱਡੀ ਗਿਣਤੀ ਦੇ ਵਿੱਚ ਸੂਝਵਾਨ ਲੋਕ ਹੋ, ਤੁਸੀਂ ਇਹੀ ਗੱਲ, ਇਹੀ ਜਿਹੜਾ ਦਾ ਕਿਰਦਾਰ ਅੱਜ ਚਾਰ ਸਾਲ ਪਹਿਲਾਂ ਭਵਿੱਖਬਾਣੀ ਕਰਤੀ ਸੀ ਕਿ ਉਹ ਮਾੜਾ ਨਿਕਲੂਗਾ ਪਿਛਲਿਆਂ ਨਾਲੋਂ ਕਿਤੇ ਜ਼ਿਆਦਾ, ਤਾਂ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਭੁਲੇਖਾ ਰਿਹਾ ਤੇ ਸਪਸ਼ਟ ਹੋ ਗਿਆ ਕਿ ਭਰਤੀ ਕੈਲੰਡਰ ਪਤਾ ਨਹੀਂ ਕਿੱਥੇ ਗਿਆ, ਪੁਰਾਣੀ ਪੈਨਸ਼ਨ ਪਤਾ ਨਹੀਂ ਕਿੱਧਰ ਗਈ, ਜਿਹੜਾ ਉਹ ਸੈਂਟਰ ਪੇ ਸਕੇਲ ਰੱਦ ਕਰਨ ਦੇ ਵਾਅਦੇ ਹਵਾ 'ਚ ਵਿੱਚ ਨੇ। ਸੋ ਇਹਨਾਂ ਸਾਰੀਆਂ ਗੱਲਾਂ ਤੇ ਅਨੇਕਾਂ ਹੋਰ ਮਸਲੇ ਜਿਨ੍ਹਾਂ ਤੇ ਪੰਜਾਬ ਦਾ ਹਰੇਕ ਵਰਗ ਅੱਜ ਲਗਾਤਾਰ ਤਰਾਹ ਤਰਾਹ ਕਰ ਰਿਹਾ ਤੇ ਹੱਥ ਮਲ ਰਿਹਾ, ਤੇ ਉੱਥੇ ਤੁਸੀਂ ਇਸ ਰਸਤੇ ਨੂੰ ਅਪਣਾਇਆ ਹੋਇਆ ਹੈ। ਇਕੱਲੇ ਆਪਣੇ ਲਈ ਨਹੀਂ, ਪੰਜਾਬ ਦੇ ਹਰੇਕ ਪੀੜਤ ਵਰਗ ਲਈ ਤੁਸੀਂ ਝੰਡਾ ਚੱਕ ਕੇ ਖੜਦੇ ਹੋ, ਉਹਨਾਂ ਲੋਕਾਂ ਦੀ ਧਿਰ ਬਣਦੇ ਹੋ। ਸਾਨੂੰ ਵੀ ਇਸ ਗੱਲ ਦਾ ਮਾਣ ਹੈ ਕਿ ਚਾਰ ਸਾਲਾਂ ਦੇ ਵਿੱਚ ਜਿੱਥੇ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਜਾਂਦਾ ਹੈ, ਇਹਦੀ ਟੀਮ ਜਾਂਦੀ ਹੈ ਤੇ ਅਸੀਂ ਉੱਥੇ ਜਨਤਕ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਚੱਕ ਲਿਆ ਜਾਂਦਾ ਹੈ। ਤਾਂ ਛਡਾਉਣ ਵੇਲੇ ਫਿਰ ਇਹੀ ਸਾਥੀ ਹੁੰਦੇ ਆ, ਇਹੀ ਝੰਡੇ ਹੁੰਦੇ ਆ, ਭਾਵੇਂ ਮੋਤੀ ਮਹਿਲ ਦੇ ਵਿੱਚੋਂ ਛੁਡਾ ਕੇ ਲਿਆਉਣਾ ਹੋਵੇ ਕੈਪਟਨ ਦੇ ਚੋਂ, ਭਾਵੇਂ ਇਸ ਭੰਤੇ ਦੀ ਸਰਕਾਰ ਤੋਂ ਛਡਾਉਣਾ ਹੋਵੇ, ਤਾਂ ਉੱਥੇ ਤੁਹਾਡਾ ਸਾਰਿਆਂ ਦਾ ਸਹਿਯੋਗ ਰਹਿੰਦਾ ਹੈ। ਕਿਉਂਕਿ ਅਸੀਂ ਚਾਰ ਸਾਲਾਂ ਤੋਂ ਪਹਿਲੀ ਮਈ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇੱਥੋਂ ਦਾ ਸਿੱਖਿਆ ਮੰਤਰੀ ਮੀਤ ਹੇਅਰ ਸੀ, ਪਹਿਲਾ ਧਰਨਾ ਉੱਥੇ ਜਾ ਕੇ ਗੱਡਿਆ ਸੀ। ਤਾਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਅਸੀਂ ਮੋਦੀ ਹਕੂਮਤ ਨੇ ਸਾਰੇ ਭਾਰਤ ਦੇ ਉਹਨਾਂ ਲੋਕਾਂ ਦੀ ਜ਼ਬਾਨ ਬੰਦ ਕੀਤੀ ਹੈ, ਸਾਡੀ ਵੀ ਜ਼ਬਾਨ ਬੰਦ ਕੀਤੀ ਹੈ, ਪਰ ਫਿਰ ਵੀ ਅਸੀਂ ਰੋਜ਼ਗਾਰਾਂ ਨੇ ਮੁੱਖ ਮੰਤਰੀ ਦੇ ਸ਼ਹਿਰ ਡੀਸੀ ਦਫ਼ਤਰ ਅੱਗੇ ਪੱਕਾ ਮੋਰਚਾ ਲਾਇਆ ਹੋਇਆ, ਗੱਡਿਆ ਹੋਇਆ, ਬੈਠੇ ਆ। ਆਉਂਦੇ ਦਿਨਾਂ ਦੇ ਵਿੱਚ ਕੋਠੀ ਵੱਲ ਨੂੰ ਜਾਵਾਂਗੇ, ਜਿੱਥੇ ਤੁਹਾਡੇ ਸਾਰਿਆਂ ਦੇ ਪਿਛਲੇ ਸਮਿਆਂ ਵਾਂਗ ਸਹਿਯੋਗ ਦੀ ਲੋੜ ਹੈ ਕਿ ਮਾਸਟਰ ਕੇਡਰ ਦੀ ਇੱਕ ਵੀ ਭਰਤੀ ਦਿਖਾ ਦੇ। ਹੁਣ ਤਾਂ ਇਹਨਾਂ ਦੇ ਸਰਕਾਰੀ ਟੱਟੂ ਵੀ ਕਹਿਣ ਲੱਗੇ ਕਿ ਜੀ ਆਪਾਂ ਚਾਰ ਸਾਲਾਂ 'ਚ ਕੋਈ ਭਰਤੀ ਨਹੀਂ ਦੇ ਸਕੇ, ਆਪਾਂ ਕੋਈ ਭਰਤੀ ਨਹੀਂ ਕੱਢ ਸਕੇ, ਭਾਵੇਂ ਪ੍ਰਾਇਮਰੀ ਦੀ ਹੈ, ਮਾਸਟਰ ਕੇਡਰ ਦੀ ਹੈ, ਲੈਕਚਰਰ ਦੀ ਹੈ, ਰੱਦ ਕਰਨ ਵਾਲੀ ਭਰਤੀ ਸਰਕਾਰ ਬਣ ਗਈ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਸਾਡਾ ਮੋਰਚਾ ਡੀਸੀ ਦਫ਼ਤਰ ਤੋਂ ਮੁੱਖ ਮੰਤਰੀ ਦੀ ਕੋਠੀ ਅੱਗੇ ਜਾਣਾ ਹੈ। ਸੋ ਤੁਹਾਨੂੰ ਇਸ ਗੱਲ ਵਾਸਤੇ ਵੀ ਬੇਨਤੀ ਹੈ, ਜਿਵੇਂ ਕਿ ਅਸੀਂ ਆਪਣੇ ਨਵੇਂ ਰੁਜ਼ਗਾਰ ਦੇ ਲਈ ਲੜ ਰਹੇ ਹਾਂ, ਤੁਸੀਂ ਆਪਣੇ ਪੁਰਾਣੇ ਰੁਜ਼ਗਾਰ ਨੂੰ ਬਚਾਉਣ ਵਾਸਤੇ ਲੜ ਰਹੇ ਹੋ। ਜਿੰਨੀ ਸਾਡੀ ਸਮਰੱਥਾ ਹੈ, ਹਰੇਕ ਮੋਰਚੇ ਤੁਹਾਡੇ ਨਾਲ ਆ। ਰੋਜ਼ਗਾਰ ਸਾਂਝੇ ਮੋਰਚੇ ਵੱਲੋਂ ਸਾਡੀਆਂ ਉਹ ਮੰਗਾਂ ਕਿ ਇੱਕ ਵਾਰ ਗ੍ਰੈਜੂਏਸ਼ਨ ਕਰ ਲਈ, ਪਚਵੰਜਾ ਦੀ ਸ਼ਰਤ ਕਿਉਂ ਥੋਪੀ ਜਾਂਦੀ ਹੈ, ਚਾਰ ਸੌ ਭਰਤੀ ਨਹੀਂ ਕੀਤਾ, ਉਮਰ ਹੱਦ ਲਾਜ਼ਮੀ ਲੱਗੂਗੀ, ਰੋਜ਼ਗਾਰ ਉਮਰੇ ਹੋਣਗੇ।
ਮਾਸਟਰ ਕੇਡਰ ਦੀ ਭਰਤੀ, ਲੈਕਚਰਰ ਦੀ ਭਰਤੀ, ਆਰਟ ਐਂਡ ਕਰਾਫਟ the paper, ਇਹਨਾਂ ਮੰਗਾਂ ਵਾਲਾ ਇੱਕ ਸਾਡਾ ਮੋਰਚਾ ਚੱਲਦਾ। ਸੋ ਤੁਹਾਡਾ ਧੰਨਵਾਦ ਹੈ। ਹਰੇਕ ਮੋਰਚੇ ਜਿਵੇਂ ਸਾਥੀ ਦੱਸ ਕੇ ਗਏ ਨੇ, ਜੇ ਲੋੜ ਪਈ ਜਿੱਥੇ ਕਿਤੇ ਬੈਰੀਕੇਡ ਚੱਕਣੇ ਆ, ਜਿੱਥੇ ਕੁਝ ਹੋਰ ਕਰਨਾ ਹੈ, ਉਹ ਸਾਡੇ ਜ਼ਿੰਮੇ ਹੈ, ਉਹ ਅਸੀਂ ਕਰਾਂਗੇ, ਤੁਹਾਡੇ ਮੂਹਰੇ ਹੋਵਾਂਗੇ। ਬਹੁਤ ਬਹੁਤ ਧੰਨਵਾਦ।